ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਜਿਵੇਂ ਹੁਣ ਸੀਜ਼ਨ ਆ ਗਿਆ, ਕਣਕ ਦਾ ਸੀਜ਼ਨ ਹੈ, ਤੇ ਅੱਗੇ ਆਪਾਂ ਤੂੜੀ ਬਣਾਵਾਂਗੇ ਤੇ ਗੱਲਬਾਤ ਕਰਾਂਗੇ ਵੀ ਤੂੜੀ ਜਿਹੜੀ ਨਵੀਂ ਤੂੜੀ ਹੈ ਉਹ ਪਾਉਣੀ ਚਾਹੀਦੀ ਹੈ ਜਾਂ ਨਹੀਂ ਪਾਉਣੀ ਚਾਹੀਦੀ। ਜੇ ਬਾਈ ਚਾਂਸ ਨਵੀਂ ਤੂੜੀ ਦੇ ਨਾਲ ਬੰਨ ਪੈਂਦਾ ਤਾਂ ਉਹਨੂੰ ਕਿਵੇਂ ਖੋਲ੍ਹੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਵੀ ਕੋਈ ਜਾਨਵਰ ਸੇਲ ਕਰਨਾ ਹੈ, ਵੇਚਣਾ ਹੈ, ਤਾਂ ਉਹਦੀ ਵੀਡੀਓ ਬਣਾਉਣ ਦੇ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈਗਾ, ਤੁਸੀਂ ਕਾਲ ਕਰਿਓ। ਜੇ ਨਾ ਕਾਲ ਚੱਕੀ ਗਈ ਤਾਂ WhatsApp ਤੇ ਮੈਨੂੰ ਮੈਸੇਜ ਕਰ ਦਿਓ, ਤਾਂ ਮੈਂ ਮੈਸੇਜ ਵੇਖ ਕੇ ਤੁਰੰਤ ਤੁਹਾਨੂੰ ਬੈਕ ਕਾਲ ਜ਼ਰੂਰ ਕਰੂੰਗਾ। ਜਿਹੜੀ ਨਵੀਂ ਤੂੜੀ ਆ ਜਿਹਦੀ ਆਪਾਂ ਗੱਲ ਕਰ ਲਈਏ, ਤਾਂ ਹੁਣ ਆਪਾਂ ਸੀਜ਼ਨ ਆ ਗਿਆ ਤੂੜੀ ਦਾ ਹਨਾ, ਤਾਂ ਆਪਾਂ ਤੂੜੀ ਬਣਾਉਣੀ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਨਵੀਂ ਤੂੜੀ ਹੈ ਜਿਹੜੀ ਉਹ ਛੇਤੀ ਪਸ਼ੂ ਨੂੰ ਨਹੀਂ ਪਾਉਣੀ ਚਾਹੀਦੀ, ਕਿਉਂਕਿ ਜਿਹੜੀ ਨਵੀਂ ਤੂੜੀ ਹੈ ਇਹਦੇ ਨਾਲ ਬੰਨ ਪੈਣ ਦਾ ਜਿਹੜਾ ਚਾਂਸ ਹੈ ਉਹ ਰਹਿੰਦਾ ਹੈਗਾ। ਜੇ ਬਾਈ ਚਾਂਸ ਆਪਾਂ ਨੂੰ ਪਾਉਣੀ ਪੈਂਦੀ ਵੀ ਹੈ ਤਾਂ ਜਿੰਨੀ ਆਪਾਂ ਅੱਗੇ ਨਾਰਮਲ ਤੂੜੀ ਪਾਉਂਦੇ ਆ ਉਦੋਂ ਅੱਧੀ ਤੂੜੀ ਪਾਓ ਵੀ ਛਾਣ ਕੇ। ਪਹਿਲੀ ਗੱਲ ਤਾਂ ਆਪਾਂ ਨੂੰ ਨਵੀਂ ਤੂੜੀ ਜਿਹੜੀ ਹੈਗੀ ਆ, ਪੁਰਾਣੀ ਤੂੜੀ ਹੈ ਜਿਵੇਂ, ਉਹ ਥੋੜੀ ਬਹੁਤੀ ਆਪਾਂ ਨੂੰ ਰੱਖ ਲੈਣੀ ਚਾਹੀਦੀ ਹੈ। ਘੱਟ ਤੋਂ ਘੱਟ ਮਹੀਨੇ ਦੀ ਤੂੜੀ ਤਾਂ ਹੋਵੇ ਹੀ ਹੋਵੇ ਪੁਰਾਣੀ, ਵੀ ਮਹੀਨੇ ਕੁ ਬਾਅਦ ਫਿਰ ਆਪਾਂ ਨਵੀਂ ਤੂੜੀ ਸਟਾਰਟ ਕਰ ਲਈਏ ਤਾਂ ਆਪਾਂ ਨੂੰ ਰਿਸਕ ਨਹੀਂ ਰਹਿੰਦਾ ਕੋਈ ਵੀ। ਪਾ ਤਾਂ ਨਵੀਂ ਤੂੜੀ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਨਵੀਂ ਤੂੜੀ ਪਾ ਨਹੀਂ ਸਕਦੇ, ਨਵੀਂ ਤੂੜੀ ਆਪਾਂ ਪਾ ਸਕਦੇ ਆ। ਪਰ ਐਂ ਆ ਵੀ ਨਵੀਂ ਤੂੜੀ ਦੇ ਨਾਲ ਥੋੜਾ ਚਾਂਸ ਰਹਿੰਦਾ ਵੀ ਕਈ ਵਾਰੀ ਬੰਨ ਵਗੈਰਾ ਪੈਣ ਦੇ, ਉਹ ਚਾਂਸ ਬਣ ਜਾਂਦੇ ਆ। ਜੇ ਪਾਉਣੀ ਵੀ ਆ ਤਾਂ ਪਹਿਲਾਂ ਵਾਲੀ ਤੂੜੀ ਨਾਲੋਂ ਅੱਧੀ ਤੂੜੀ ਪਾਓ, ਉਹ ਵੀ ਛਾਣ ਕੇ। ਤੇ ਜੇ ਬਾਈ ਚਾਂਸ ਬੰਨ ਪੈਂਦਾ ਗੋਹੇ ਦਾ ਤੂੜੀ ਦੇ ਨਾਲ, ਤਾਂ ਆਪਾਂ ਕੀ ਕਰਨਾ ਹੈਗਾ, ਜੇ ਤੁਹਾਨੂੰ ਲਾਹਣ ਮਿਲਦੀ ਹੈ, ਜਿਵੇਂ ਆਪਾਂ ਦਾਰੂ ਕੱਢਦੇ ਆ ਘਰਾਂ ਪਿੰਡਾਂ 'ਚ ਹਨਾ, ਤੇ ਜਿਹੜਾ ਆਪਣਾ ਵੇਸਟ ਬਚਦਾ ਮਗਰੋਂ ਬਾਅਦ 'ਚ ਵੇਸਟ ਬਚਦਾ, ਜਿਹੜਾ ਪਹਿਲਾਂ ਲਾਹਣ ਹੁੰਦੀ ਉਹ ਨਹੀਂ ਲੈਣੀ ਗੀ, ਜਿਹੜਾ ਵੇਸਟ ਬਚ ਜਾਂਦਾ ਜੇ ਤੁਹਾਨੂੰ ਉਹ ਮਿਲ ਸਕਦੀ ਹੈ ਤਾਂ ਉਹ 1 ਲੀਟਰ ਪਸ਼ੂ ਨੂੰ ਦਿਓ ਇੱਕ ਵਾਰ 'ਚ, ਤੇ ਬੰਨ ਉਹਦੇ ਨਾਲ ਖੁੱਲ ਜੂਗਾ। ਤੇ ਜੇ ਆਪਾਂ ਨੂੰ ਉਹ ਨਹੀਂ ਮਿਲਦੀ, ਕਿਉਂ ਆਪਾਂ ਨੂੰ ਪਤਾ ਉਹ ਆਪਾਂ ਨੂੰ ਚੀਜ਼ ਆਸਾਨੀ ਨਾਲ ਮਿਲਣ ਵਾਲੀ ਹੈ ਨਹੀਂ ਗੀ, ਜੇ ਆਪਾਂ ਨੂੰ ਉਹ ਚੀਜ਼ ਨਹੀਂ ਮਿਲਦੀ ਤਾਂ 100 ਗ੍ਰਾਮ ਕਲਮੀ ਸ਼ੋਰਾ ਤੇ 100 ਗ੍ਰਾਮ ਠੀਕਰੀ ਨਸ਼ਾਦਰ, ਇਹ ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੀਸ ਕੇ ਨਾਲ ਦੇ ਵਿੱਚ ਪਾ ਕੇ ਪਸ਼ੂ ਨੂੰ ਦੇ ਦਿਓ, ਤੇ ਇਹਦੇ ਨਾਲ ਵੀ ਬੰਨ ਆ ਜਿਹੜਾ ਉਹ ਖੁੱਲ ਜੂਗਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਜਰੂਰ ਕਰਿਓ ਤੇ ਅੱਗੇ ਸ਼ੇਅਰ ਜਰੂਰ ਕਰਿਓ।
ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਨੁਕਤਾ ਦੱਸਣਾ ਹੈ ਤਾਂ 7717392062 ਆ ਜਿਹੜਾ ਮੇਰਾ WhatsApp number ਹੈਗਾ, ਇਹਦੇ ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਜਿਹੜਾ ਪਹਿਲਾ ਨੰਬਰ ਬੋਲਿਆ ਸੀ ਉਹ ਤੇ ਵੀ WhatsApp ਚੱਲਦਾ ਤੇ ਇਹਦੇ ਤੇ ਵੀ ਚੱਲਦਾ। ਇਹ ਨੁਕਤਿਆਂ ਵਾਸਤੇ ਆ ਸਪੈਸ਼ਲ। ਉਹ ਜਿਹੜਾ ਨੰਬਰ ਤੇ WhatsApp ਹੈ ਉਹ ਹੈਗਾ ਜੇ ਕੋਈ ਜਾਨਵਰ ਸੇਲ ਕਰਨਾ ਉਹਨਾਂ ਵਾਸਤੇ ਜਾਂ ਕੋਈ ਐਡ ਕਰਾਉਣੀ ਹੈ ਫਾਰਮ ਦੀ ਉਹਨਾਂ ਵਾਸਤੇ। Facebook ਤੇ ਵੀ ਸਾਡਾ ਪੇਜ ਹੈ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ, ਉੱਥੇ ਵੀ ਸਾਨੂੰ ਲਾਈਕ ਤੇ ਫੋਲੋ ਕਰਿਓ ਜਾ ਕੇ। ਤੇ ਇੰਸਟਾਗ੍ਰਾਮ ਤੇ ਵੀ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਜਿਹੜਾ ਉਹ ਆਪਣਾ ਪੇਜ ਹੈ ਬਣਿਆ ਹੋਇਆਗਾ, ਸਾਨੂੰ ਇੰਸਟਾਗ੍ਰਾਮ ਤੇ ਜਾ ਕੇ ਵੀ ਫੋਲੋ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।